Amritsar ਪੁਲਿਸ ਨੇ ਇੱਕ ਵਾਰ ਫਿਰ ਹਥਿਆਰਾਂ ਦੀ ਵੱਡੀ ਖੇਪ ਬਰਾਮਦ ਕੀਤੀ ਹੈ। ਗਿਆਰਾਂ ਦੇ ਕਰੀਬ ਪਿਸਟਲ ਅ, ਜਿਹੜੇ ਨੇ ਬਰਾਮਦ ਕੀਤੇ ਨੇ। ਸੀਪੀ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਡੇ ਨਾਲ। ਤੇ ਭੁੱਲਰ ਸਾਹਿਬ, ਇੱਕ ਵਾਰ ਫਿਰ ਮੱਧ ਪ੍ਰਦੇਸ਼ ਤੋਂ ਲਗਾਤਾਰ ਜਿਹੜੀ ਸਪਲਾਈ ਹੋ ਰਹੀ ਸੀ, ਤੁਹਾਡੇ ਵੱਲੋਂ ਇਹ ਇੱਕ ਖੇਪ ਵੱਡੀ ਫੜੀ ਗਈ, ਕੀ ਕਹਿਣਾ ਚਾਹੁੰਦੇ ਹੋ ਔਰ ਕਿਹੜੇ ਅਪਰਾਧੀ ਨੇ?
ਦੇਖੋ, ਇਹ ਬਹੁਤ ਅੱਛੀ ਕਾਮਯਾਬੀ ਹੈ। ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਗੈਂਗਸਟਰ ਫ੍ਰੀ ਕਰਨਾ ਆਪਾਂ ਸਟੇਟ ਨੂੰ, ਉਹਦੇ ਤਹਿਤ ਹੀ ਇਹ ਇੱਕ ਕਾਰਵਾਈ ਹੋਈ ਹੈ, ਜਿਸ 'ਚ ਅਸੀਂ ਗਿਆਰਾਂ ਵੈਪਨ ਫੜੇ ਨੇ, ਦਸ ਪਿਸਟਲਸ ਨੇ ਔਰ ਇੱਕ ਡਬਲ ਬੈਰਲ ਬਾਰਾਂ ਬੋਰ ਦੀ ਗਨ ਹੈ। ਔਰ ਇਹ 'ਚ ਮੇਨ ਗੱਲ ਇਹ ਆਈ ਹੈ ਕਿ ਕੁਨਾਲ ਮਹਾਜਨ ਇੱਕ ਕ੍ਰਿਮੀਨਲ ਜਿਹੜਾ ਜੇਲ੍ਹ 'ਚ ਹੈਗਾ ਸੀ ਔਰ ਉਹਦੇ ਖਿਲਾਫ ਬੜੇ ਹੀਨੀਅਸ ਕ੍ਰਾਈਮ ਦੇ ਪਰਚੇ ਦਰਜ ਨੇ, ਉਹ ਇਹਦਾ ਕਿੰਗਪਿਨ ਨਿਕਲਿਆ। ਉਹਨੇ ਨਾਲ ਫੁੱਟ ਸੋਲਜਰ ਜੋੜੇ ਕੁਝ ਬੰਦੇ, ਉਹਨਾਂ ਦੇ ਵਿੱਚੋਂ ਯੰਗਸਟਰਸ ਦੇ ਖਿਲਾਫ ਪਰਚੇ ਪਹਿਲਾਂ ਵੀ ਹੈਗੇ, ਚਾਹੇ ਉਹ ਐਨਡੀਪੀਐਸ ਦਾ ਜਾਂ ਹੋਰ ਹੈ। ਔਰ ਫਿਰ ਆਸਟ੍ਰੇਲੀਆ ਬੇਸਡ ਔਰ ਯੂਐਸ ਬੇਸਡ ਇੱਕ ਹੈਂਡਲਰ ਇਹਨਾਂ 'ਚ ਸਾਹਮਣੇ ਆਏ ਨੇ। ਉਹਨਾਂ ਬਾਰੇ ਵੀ ਅਸੀਂ ਸਾਰੀ ਤਫਤੀਸ਼ ਕਰ ਰਹੇ ਹਾਂ ਕਿ ਉਹਨਾਂ ਦੇ ਟਰੈਵਲ ਹਿਸਟਰੀ ਤੇ ਉਹਨੂੰ ਆਇਡੈਂਟੀਫਾਈ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹਦੇ 'ਚ ਜਿਹੜੀ ਦੂਜੀ ਗੱਲ ਮੈਂ ਦੇਖ ਰਿਹਾ ਕਿ ਉਹਨਾਂ ਨੇ ਜਿਹੜੇ ਫਾਰਵਰਡ ਲਿੰਕੇਜਸ ਨੇ, ਉਹਨਾਂ ਦੇ ਉੱਤੇ ਕੰਮ ਕਰਨਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ, ਜਿਸ ਤੇ ਪੁਲਿਸ ਸਾਡੀ ਸਪੈਸ਼ਲ ਟੀਮਸ ਕੰਮ ਕਰ ਰਹੀਆਂ। ਉਹ ਇਨਵੈਸਟੀਗੇਸ਼ਨ ਦਾ ਇੱਕ ਬੜਾ ਅਹਿਮ ਹਿੱਸਾ ਹੈ ਕਿ ਸਾਨੂੰ ਇਹ ਪਤਾ ਲੱਗਿਆ ਕਿ ਸਾਡੇ ਰੈਸੀਪੀਐਂਟਸ ਕੌਣ ਸੀ, ਜਿਹੜੇ ਲੈਣ ਵਾਲੇ ਕੌਣ ਸੀ। ਜਿੱਦਾਂ ਇਹਨਾਂ ਨੇ ਦੱਸਿਆ ਕਿ ਕੋਈ ਅਨਨੋਨ ਜਗ੍ਹਾ ਦੇ ਉੱਤੇ ਅਸੀਂ ਰੱਖ ਦਿੰਦੇ ਸੀਗੇ, ਉੱਥੋਂ ਆ ਕੇ ਕੌਣ ਲੈ ਕੇ ਜਾਂਦਾ ਸੀ, ਕਿਸ ਤਰ੍ਹਾਂ ਉਹਨਾਂ ਦਾ ਸੰਪਰਕ ਹੁੰਦਾ ਸੀ, ਉਹ ਸਾਰੀ ਗੱਲ ਜਿਹੜੀ ਹੈ ਉਹ ਇਨਵੈਸਟੀਗੇਟ ਕੀਤੀ ਜਾ ਰਹੀ ਹੈ।
ਸਰ, ਕ੍ਰਿਮੀਨਲ ਰਿਕਾਰਡ ਦੀ ਗੱਲ ਕੀਤੀ ਜਾਵੇ ਤਾਂ ਕ੍ਰਿਮੀਨਲ ਰਿਕਾਰਡ ਕੀ ਹੈ? ਕਿਸੇ ਇਹ ਮਰਡਰ 'ਚ ਇਨਵੋਲਵ ਇਹਨਾਂ ਦੇ ਵਿੱਚ ਹੋ ਰਿਹਾ ਹੋਵੇ ਜਾਂ ਜਿਨ੍ਹਾਂ ਨੂੰ ਦਿੰਦੇ ਹੋਣ, ਉਹ ਕਿਸ ਤਰ੍ਹਾਂ ਇਹਨਾਂ ਨੂੰ ਵੈਪਨਸ ਨੂੰ ਯੂਜ਼ ਕਰਦੇ ਸੀਗੇ?
ਨਹੀਂ, ਦੇਖੋ, ਯੂਜ਼ੇਜ ਵਾਲੀ ਗੱਲ ਅਜੇ ਕਲੀਅਰ ਹੋਣੀ ਬਾਕੀ ਹੈ। ਇਹ ਹੁਣ ਇਹਦੀ ਡੀਪਲੀ ਜਿਹੜੀ ਇਨਵੈਸਟੀਗੇਟ ਕਰਕੇ ਜਿਹੜੇ ਬਾਕੀ ਕੋਈ ਲੂਜ਼ ਐਂਡ ਰਹਿੰਦੇ ਨੇ ਸਾਡੇ ਫਾਰਵਰਡ ਬੈਕਵਰਡ ਲਿੰਕੇਜਸ, ਉਹਨਾਂ 'ਚ ਅਸੀਂ ਲੈ ਕੇ ਜਾਵਾਂਗੇ।
ਸਰ, ਪੁਲਿਸ ਨੇ ਇਸ ਦੇ ਵਿੱਚ ਇੱਕ ਹੋਰ ਕੰਮ ਕੀਤਾ ਜਿਹੜਾ ਤੁ- ਅ, ਤੁਸੀਂ ਜ਼ਿਕਰ ਕਰ ਰਹੇ ਸੀਗੇ, ਇੱਕ ਐਪ ਦਾ, ਜੇਲ੍ਹਾਂ ਦੇ ਵਿੱਚ ਆਪਰੇਟ ਕਰਦੇ ਸੀਗੇ, ਉਸ ਐਪ ਦੇ ਜ਼ਰੀਏ ਤੁਸੀਂ ਜੇ ਦੱਸਣਾ ਚਾਹੋ ਤੇ ਜੀ।
ਇਹ ਦੇਖੋ, ਇਹਦੇ 'ਚ ਮਤਲਬ ਸਿਗਨਲ ਦਾ ਐਪ ਇਹਨਾਂ ਨੇ ਯੂਜ਼ ਕੀਤਾ ਇਸ ਮੋਡਿਊਲ ਨੇ।
ਸਿਗਨਲ ਐਪ।
ਵੱਖ-ਵੱਖ ਐਪ ਵੱਖ-ਵੱਖ ਕ੍ਰਿਮੀਨਲਸ ਕਰਦੇ ਆ ਔਰ ਉਹਦੇ 'ਚ ਮਤਲਬ ਸਾਰੇ ਹੀ ਇਹ ਉਹਨਾਂ ਨੂੰ ਨੈਚੁਰਲੀ ਅੱਜ ਕੱਲ੍ਹ ਤਾਂ ਡਾਊਨਲੋਡਿੰਗ ਬੜੀ ਈਜ਼ੀ ਹੈ, ਨੈਟਿੰਗ ਸਾਰੇ ਹੀ ਕਰਦੇ ਆ, ਸੋਸ਼ਲ ਮੀਡੀਆ ਨੂੰ ਵੀ ਦੇਖਦੇ ਆ, ਫੋਲੋ ਕਰਦੇ ਆ, ਤਾਂ ਉਹਦੇ 'ਚ ਅਕਸਰ ਕਿਸੇ ਇੱਕ ਸਪੈਸ਼ਲ ਮੋਡਿਊਲ ਦਾ ਇੱਕ ਕਿਸੇ ਨਾਲ ਸਪੈਸ਼ਲ ਐਪ ਨਾਲ ਆਪਣਾ ਕੌਨਫੀਡੈਂਸ ਬਣ ਜਾਂਦਾ।
ਸਰ, ਮੇਰਾ ਆਖਰੀ ਸਵਾਲ ਹੈ ਕਿ ਅ, ਮੱਧ ਪ੍ਰਦੇਸ਼ ਟੀਮ ਆਪਣੀ ਜਾ ਰਹੀ ਹੈ ਇੱਥੋਂ ਦੀ, ਕਿਉਂਕਿ ਜਿੰਨੇ ਵੈਪਨ ਨਿਕਲੇ ਅੰਮ੍ਰਿਤਸਰ ਤੋਂ ਹੀ ਅ, ਬਰਾਮਦ ਹੋਏ।
ਬਿਲਕੁਲ ਜਾ ਰਹੀ ਹੈ ਜੀ। ਅਸੀਂ ਜਿਹੜੇ ਮੈਨੂਫੈਕਚਰਰ ਨੇ ਜਾਂ ਸੈਲਰ ਨੇ, ਫੜ ਕੇ ਲਿਆਵਾਂਗੇ ਉਹਨਾਂ ਨੂੰ।
Thank you sir, thank you. ਤਾਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਇੱਕ ਵਾਰ ਫਿਰ ਵੱਡੀ ਕਾਮਯਾਬੀ ਅੰਮ੍ਰਿਤਸਰ ਪੁਲਿਸ ਨੂੰ ਔਰ ਸੀਪੀ ਸਾਹਿਬ ਦੀ ਅਗਵਾਈ ਦੇ ਵਿੱਚ ਪੁਲਿਸ ਟੀਮ ਨੇ ਅ, ਜਿਹੜੇ ਹਥਿਆਰ ਜਿਹੜੇ ਨੇ ਬਰਾਮਦ ਕੀਤੇ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।